ਜੀਪੀ ਦੇ ਹਲਕੇ 'ਚ ਮੈਂ 2.75 ਕਰੋੜ ਦਿੱਤਾ ਔਰ ਘੱਟੋ ਘੱਟ 70-80 ਪਿੰਡਾਂ 'ਚ ਗਿਆ। ਇਹ ਜੀਪੀ ਨੇ ਲੈ ਕੇ ਜਾਣਾ ਸੀ ਕਿ ਮੈਂ ਆਪ ਜਾਣਾ ਸੀ? ਆਪ ਤੋਂ 5, 6, 7 ਜੂਨ ਨੂੰ, ਮਈ ਨੂੰ, ਮਾਰਚ ਨੂੰ ਮੈਨੂੰ ਲੈ ਕੇ ਤੁਰਿਆ ਫਿਰਦਾ ਸੀ। ਕੀ ਗੱਲਾਂ ਕਰਦਾ? ਜਿੱਦਣ ਮੇਰੇ ਸਾਹਮਣੇ ਬਹਿਸ 'ਚ ਆਊਗਾ, ਮੈਂ ਗੱਲ ਕਰੂੰਗਾ ਉਹਦੇ ਨਾਲ, ਸਾਰੀ ਜਾਣਕਾਰੀ ਦਊਂਗਾ। ਉਹ 5 ਸਾਲ ਐਮਐਲਏ ਰਿਹਾ, ਇੱਕ ਵਾਰੀ ਵਿਧਾਨ ਸਭਾ 'ਚ ਨਹੀਂ ਬੋਲਿਆ। ਉੱਠ ਕੇ ਪੁੱਛੋ ਉਹਨੇ ਕੀ ਕੀਤਾ। ਮੈਂ 5 ਸਾਲ 'ਚ 70 ਵਾਰੀ ਲੋਕ ਸਭਾ 'ਚ ਬੋਲਿਆ। ਦੇਖੋ ਐਮਪੀਆਂ ਦਾ ਰਿਕਾਰਡ, 70 ਵਾਰੀ ਬੋਲਣ ਵਾਲੇ ਕਿੰਨੇ ਐਮਪੀ ਹੈਗਾ, ਇਹਦਾ ਪੁੱਛੋ ਕਿ ਕਿੰਨੀ ਵਾਰੀ ਇਹਨੇ ਮੁੱਦਾ ਚੱਕੇ ਹੈਗਾ। 90% ਮੇਰੀ ਹਾਜ਼ਰੀ ਆ ਉੱਥੇ ਔਰ ਵੱਡੇ ਵੱਡੇ ਕੰਮ। ਤੁਹਾਡਾ ਤਾਂ ਹੁਣੇ ਦੁਰਾਹਾ ਵਾਲਾ ਜਿਹੜਾ ਹੈਗਾ ਹੁਣ ਸੈਂਕਸ਼ਨ ਕਰਾ ਕੇ ਲਿਆਇਆ। ਵੱਡੇ ਵੱਡੇ ਕੰਮ ਕਰਾਏ ਆਪੋਜੀਸ਼ਨ ਤੋਂ ਐਮਪੀ ਹੋ ਕੇ। ਕੀ ਗੱਲਾਂ ਕਰਦਾ ਏ?
Sri Fatehgarh Sahib ਤੋਂ congress ਦੇ ਉਮੀਦਵਾਰ ਡਾ. ਅਮਰ ਸਿੰਘ ਨੇ ਦੋਰਾਹਾ ਦੇ ਗੁਰਦੁਆਰਾ ਸ਼੍ਰੀ ਕਟਾਨਾ ਸਾਹਿਬ ਵਿਖੇ ਨਤਮਸਤਕ ਹੋ ਕੇ ਚੋਣ ਪ੍ਰਚਾਰ ਸ਼ੁਰੂ ਕੀਤਾ। ਇਸ ਤੋਂ ਬਾਅਦ ਮੀਡੀਆ ਦੇ ਮੁਖਾਤਬ ਹੋਏ ਡਾ. ਅਮਰ ਸਿੰਘ ਨੂੰ ਜਦ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਦੇ ਵੱਲੋਂ ਉਹਨਾਂ ਖਿਲਾਫ ਕੀਤੀ ਜਾ ਰਹੀ ਬਿਆਨਬਾਜ਼ੀ ਬਾਰੇ ਸਵਾਲ ਕੀਤਾ ਗਿਆ ਤਾਂ ਡਾ. ਅਮਰ ਸਿੰਘ ਦਾ ਗੁੱਸਾ ਫੁੱਟਦਾ ਨਜ਼ਰ ਆਇਆ। congress ਛੱਡ ਆਮ ਆਦਮੀ ਪਾਰਟੀ 'ਚ ਗਏ ਜੀਪੀ ਨੂੰ ਨਿਸ਼ਾਨੇ ਤੇ ਲੈਂਦਿਆਂ ਡਾ. ਅਮਰ ਸਿੰਘ ਨੇ ਆਪ ਉਮੀਦਵਾਰ ਜੀਪੀ ਨੂੰ ਖੁੱਲੀ ਬਹਿਸ ਦੀ ਚੁਣੌਤੀ ਦਿੱਤੀ ਤੇ ਕਿਹਾ ਕਿ ਜੀਪੀ ਉਹਨਾਂ ਦੇ ਸਾਹਮਣੇ ਆ ਕੇ ਦੱਸਣ ਕਿ ਉਹਨਾਂ fatehgarh sahib ਦੇ ਲਈ ਕੀ ਕੀਤਾ।
ਜੀਪੀ ਦੇ ਹਲਕੇ 'ਚ ਮੈਂ 2.75 ਕਰੋੜ ਦਿੱਤਾ ਔਰ ਘੱਟੋ ਘੱਟ 70-80 ਪਿੰਡਾਂ 'ਚ ਗਿਆ। ਇਹ ਜੀਪੀ ਨੇ ਲੈ ਕੇ ਜਾਣਾ ਸੀ ਕਿ ਮੈਂ ਆਪ ਜਾਣਾ ਸੀ? ਆਪ ਤੋਂ 5, 6, 7 ਜੂਨ ਨੂੰ, ਮਈ ਨੂੰ, ਮਾਰਚ ਨੂੰ ਮੈਨੂੰ ਲੈ ਕੇ ਤੁਰਿਆ ਫਿਰਦਾ ਸੀ। ਕੀ ਗੱਲਾਂ ਕਰਦਾ? ਜਿੱਦਣ ਮੇਰੇ ਸਾਹਮਣੇ ਬਹਿਸ 'ਚ ਆਊਗਾ, ਮੈਂ ਗੱਲ ਕਰੂੰਗਾ ਉਹਦੇ ਨਾਲ, ਸਾਰੀ ਜਾਣਕਾਰੀ ਦਊਂਗਾ। ਉਹ 5 ਸਾਲ ਐਮਐਲਏ ਰਿਹਾ, ਇੱਕ ਵਾਰੀ ਵਿਧਾਨ ਸਭਾ 'ਚ ਨਹੀਂ ਬੋਲਿਆ। ਉੱਠ ਕੇ ਪੁੱਛੋ ਉਹਨੇ ਕੀ ਕੀਤਾ। ਮੈਂ 5 ਸਾਲ 'ਚ 70 ਵਾਰੀ ਲੋਕ ਸਭਾ 'ਚ ਬੋਲਿਆ। ਦੇਖੋ ਐਮਪੀਆਂ ਦਾ ਰਿਕਾਰਡ, 70 ਵਾਰੀ ਬੋਲਣ ਵਾਲੇ ਕਿੰਨੇ ਐਮਪੀ ਹੈਗਾ, ਇਹਦਾ ਪੁੱਛੋ ਕਿ ਕਿੰਨੀ ਵਾਰੀ ਇਹਨੇ ਮੁੱਦਾ ਚੱਕੇ ਹੈਗਾ। 90% ਮੇਰੀ ਹਾਜ਼ਰੀ ਆ ਉੱਥੇ ਔਰ ਵੱਡੇ ਵੱਡੇ ਕੰਮ। ਤੁਹਾਡਾ ਤਾਂ ਹੁਣੇ ਦੁਰਾਹਾ ਵਾਲਾ ਜਿਹੜਾ ਹੈਗਾ ਹੁਣ ਸੈਂਕਸ਼ਨ ਕਰਾ ਕੇ ਲਿਆਇਆ। ਵੱਡੇ ਵੱਡੇ ਕੰਮ ਕਰਾਏ ਆਪੋਜੀਸ਼ਨ ਤੋਂ ਐਮਪੀ ਹੋ ਕੇ। ਕੀ ਗੱਲਾਂ ਕਰਦਾ ਏ?